ਹੋ ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ Surinder Dhilwan ਚੈਨਲ ਤੋਂ। ਤੇ ਅੱਜ ਦਾ ਅਸੀਂ ਸਾਰਾ ਲਾਈਵ ਟੈਲੀਕਾਸਟ ਆ ਜਿਹੜਾ ਉਹ Dhilwan Television ਤੋਂ ਹੀ ਕੀਤਾ ਦੋਸਤੋ, ਤੇ ਇਸ ਕਰਕੇ ਅਸੀਂ Surinder Dhilwan ਚੈਨਲ ਤੋਂ ਕੁਝ ਵੀ ਲਾਈਵ ਆ ਜਿਹੜਾ ਉਹ ਨਹੀਂ ਕਰ ਸਕੇ। ਸੋ ਇਸ ਕਰਕੇ ਅਸੀਂ ਕੋਈ 5-4 ਮਿੰਟ ਦੀ ਜਿਹੜੀ ਵੀਡੀਓ ਆ Surinder Dhilwan ਚੈਨਲ ਤੋਂ ਵੀ ਅਸੀਂ ਸੋਚਿਆ ਕਿ ਲਾਈਵ ਆ ਜਿਹੜਾ ਉਹ ਕਰ ਦਈਏ। ਤੋਂ ਅਸੀਂ Surinder Dhilwan ਚੈਨਲ ਤੋਂ ਵੀ ਆਪਣੀ ਇਹ ਵੀਡੀਓ ਲਾਈਵ ਆ ਜਿਹੜਾ ਉਹ ਕਰ ਰਹੇ ਹੈਗੇ ਆ। ਉਹੀ ਕਿੰਨੂ ਸੰਤਰੇ ਛਿੱਲੇ ਜਾ ਰਹੇ ਹੈਗੇ ਆ ਤੇ ਇੱਧਰ ਬਾਈ ਜੀ ਖੜੇ ਆ ਖਾਲਸਾ ਜੀ। ਸੋ ਉਸ ਤੋਂ ਪਹਿਲਾਂ ਹੋਰ ਤਾਂ ਨਹੀਂ ਕੁਛ। ਤੇ ਇਹ ਹੈ ਜੀ ਕੋਟਕਪੂਰਾ ਦੀ ਸਬਜ਼ੀ ਮੰਡੀ ਆ। ਬਾਈ ਲਗਾਤਾਰ ਬਣਿਆ ਹੋਇਆ ਇਹ ਪਹਿਲਾਂ ਦੀ ਤਰ੍ਹਾਂ ਹੀ ਮੋਬਾਈਲ ਦੇ ਨਾਲ ਜੁੜਿਆ ਹੋਇਆ ਤੇ ਆਂਟੀ ਕੱਪੜੇ ਲੈ ਕੇ ਬੈਠੇ ਹੋਏ ਨੇ। ਤੇ ਇੱਧਰ ਆਸੇ-ਪਾਸੇ ਕੋਟਕਪੂਰਾ ਸਬਜ਼ੀ ਮੰਡੀ ਦੀ ਚਹਿਲ ਪਹਿਲ ਤੁਸੀਂ ਦੇਖ ਸਕਦੇ ਹੋ, ਰੌਣਕਾਂ ਕੋਟਕਪੂਰਾ ਸਬਜ਼ੀ ਮੰਡੀ ਦੀਆਂ। ਤੇ ਬਾਈ ਦੇ ਕੋਲ ਬਾਈ ਹੋਰ ਚੈਨਲ ਆ, ਇਹ Surinder Dhilwan ਚੈਨਲ ਤੋਂ ਅਸੀਂ ਲਾਈਵ ਕੀਤਾ ਦੁਬਾਰੇ, ਪਹਿਲਾਂ Dhilwan Television ਤੋਂ ਅਸੀਂ। ਤੇ ਆਹ ਤੁਸੀਂ ਦੇਖ ਸਕਦੇ ਹੋ ਆਂਡੇ ਬਾਈ ਦੇ ਕੋਲੇ, ਆਂਡੇ ਵੱਖੋ ਵੱਖਰੇ ਆਂਡੇ ਆ ਜੇ ਆ, ਵੱਖੋ ਵੱਖਰਿਆਂ ਦਾ ਕਹਿਣ ਤੋਂ ਭਾਵ ਆ ਕਿ ਕੁਆਲਿਟੀ ਚੈੱਕ ਕਰਾ ਦਈਏ ਤੁਹਾਨੂੰ। ਆਹ ਦੇਖੋ ਇਹਨਾਂ ਦੇ ਕਲਰ ਵੱਖੋ ਵੱਖਰੇ, ਮੈਂ ਤਾਂ ਕਹਿ ਰਿਹਾ ਆਹ ਆਂਡਾ ਗੂੜੇ ਰੰਗ ਦਾ ਤੇ ਆਹ ਆਂਡਾ ਫਿੱਕੇ ਰੰਗ ਦਾ, ਜਿਹਦੇ ਤੋਂ ਸਾਫ਼ ਪਤਾ ਲੱਗਦਾ ਕਿ ਇਹਨਾਂ ਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਰੰਗ ਨਹੀਂ ਕੀਤਾ ਹੋਇਆ, ਇਹ ਬਿਲਕੁਲ ਓਰੀਜਨਲ ਆਂਡਾ ਹੈਗਾ। ਤੇ ਇੱਥੋਂ ਬਾਈ ਦੇ ਕੋਲੋਂ ਤੁਸੀਂ ਖਰੀਦ ਸਕਦੇ ਹੋ। ਭਾਅ ਕੀ ਆ ਬਾਈ ਜੀ?
ਬਾਈ ਜੀ 360 ਰੁਪਏ।
360 ਰੁਪਏ ਭਾਅ ਸਤੀਸ਼ ਚਿਲਿੰਗ ਸਟੋਰ ਦੇ ਕੋਲੇ ਬਾਈ ਜੀ ਖੜੇ ਹੈਗੇ ਨੇ ਤੇ ਇੱਥੋਂ ਤੁਸੀਂ ਆਂਡੇ ਬਾਈ ਤੋਂ ਖਰੀਦ ਸਕਦੇ ਹੋ। ਸੋ
ਬਿਲਕੁਲ ਆਪਣੇ ਘਰ ਦਾ ਆਂਡਾ ਹੋਊਗਾ ਜੀ।
ਜੀ।
ਠੀਕ ਆ, ਘਰੇ ਮੁਰਗੀ ਰੱਖੀ ਹੋਈ ਹੈ, ਮੁਰਗੇ ਵਾਲੇ ਆਂਡੇ ਆ।
ਹਾਂ ਜੀ ਜੀ।
ਹਾਂਜੀ, ਮੁਰਗਾ ਛੱਡਿਆ ਵਿੱਚ ਵਾਧੂ ਤੇ ਕੋਈ ਫੀਡ ਵਾਲਾ ਆਂਡਾ ਨਹੀਂ ਹੈਗਾ।
ਜੀ। ਜੀ।
ਜੇ ਕੋਈ ਕਿਸੇ ਨੂੰ ਕੰਪਲੇਂਟ ਆਉਂਦੀ ਆ, ਆਪਣੀ ਡੇਲੀ ਗੱਡੀ ਇੱਥੇ ਲੱਗਦੀ ਹੈ।
ਜੀ ਜੀ ਬਿਲਕੁਲ, ਮੈਂ ਵੀ ਰੋਜ਼ਾਨਾ ਹੀ ਆਉਂਦਾ ਤੇ ਤੁਸੀਂ ਵੀ ਰੋਜ਼ਾਨਾ ਹੀ ਲਾਈਵ ਦੇ ਜ਼ਰੀਏ ਬਾਈ ਤੋਂ ਨੂੰ ਦੇਖਦੇ ਹੈਗੇ ਹੋ।
ਹਾਂਜੀ।
ਸੋ ਅੱਜ ਦੇ ਲਈ ਇੰਨਾ ਹੀ ਬਾਈ ਜੀ, ਇਸ ਚੈਨਲ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜੁੜੇ ਰਹੋ Surinder Dhilwan ਚੈਨਲ ਦੇ ਨਾਲ।